ਅੱਜ ਭਵਾਨੀਗੜ੍ਹ ਬਲਿਆਲ ਰੋਡ ਤੇ ਸਥਿਤ ਇੱਕ ਕਬਾੜ ਦੇ ਗੋਦਾਮ 'ਚ ਭਿਆਨਕ ਅੱਗ ਲੱਗ ਗਈ। ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਆਮ ਲੋਕਾਂ ਦੇ ਸਹਿਯੋਗ ਨਾਲ ਭੜਕੀ ਅੱਗ ਤੇ ਕਾਬੂ ਪਾਇਆ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਲੋਕਾਂ ਵੱਲੋਂ ਪਾਣੀ ਦੀਆਂ ਬਾਲਟੀਆਂ ਭਰ-ਭਰ ਕੇ ਤੇ ਰੇਤੇ ਦੀਆਂ ਬਾਲਟੀਆਂ ਭਰ ਕੇ ਅੱਗ ਤੇ ਕਾਬੂ ਪਾਉਣ ਦਾ ਯਤਨ ਕੀਤਾ ਜਾ ਰਿਹਾ ਸੀ। ਅੱਗ ਇੰਨੀ ਕੁ ਭਿਆਨਕ ਸੀ ਤੇ ਕਿ ਸਾਰਾ ਸਾਮਾਨ ਸੜ ਕੇ ਸੁਆਹ ਹੋ ਗਿਆ। ਇਸ ਦੌਰਾਨ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀ ਸੀ। ਇਸ ਦੌਰਾਨ ਅੱਗੇ ਦੁਕਾਨ ਮਾਲਕ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਪਾਣੀ ਨਾਲ ਜ਼ਿਆਦਾ।
ਇਹਨਾਂ ਦੀ
ਹਾਂ ਹਾਂ ਮੈਂ ਬਾਅਦ ਮੈਂ ਇੱਕ ਮਿੰਟ, ਮੈਂ ਬਾਅਦ ਮੈਂ ਕਰਦਾ, ਇੱਕ ਮਿੰਟ।
ਤਾਂ ਸਮਾਨ ਇੱਥੋਂ ਖਿੱਚ ਲਿਆ, ਨਹੀਂ ਤਾਂ ਮੈਂ ਸਾਰੇ ਮੱਚ
ਨੁਕਸਾਨ ਤਾਂ ਕਾਫੀ ਹੋ ਚੁੱਕਿਆ ਨਾ। ਬਹੁਤ ਜ਼ਿਆਦਾ। ਕਿਹਦਾ ਸੀ ਇਹ ਜਗ੍ਹਾ? ਇਹ ਕਿਹਦੀ ਹੈ ਦੁਕਾਨ?
ਇਹ ਗਾਂਧੀ ਨਗਰ।
ਕਿੱਥੇ ਆ ਬਾਈ? ਬਾਈ ਕਿੱਥੇ ਆ ਆਪ?
ਇਸ ਰਾਜ ਦੀ ਦੁਕਾਨ ਹੈ।
ਉਹਦਾ ਪੁਚਕਾਰ ਹੀ ਬਹੁਤ ਤਗੜਾ ਹੋਈ ਆ, ਦੇਖੀ।
ਮਾਰ ਦੋ, ਮਾਰ ਦੋ ਯਾਰ, ਬੜਾ ਪਾਣਾ। ਪੈਪ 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 ਕੱਢੋ ਬਾਈ, ਪੈਪ।
ਇੱਧਰ ਹੋਇਓ ਤੁਸੀਂ ਮਾੜੇ ਜਿਹੇ।
ਕੌਲੇ ਦੇ ਬਾਈ। ਲੈ ਬਾਈ, ਚਲਾ ਦੋ ਹੁਣ। ਚੱਲ ਹੁਣ ਪੰਜ ਮਿੰਟ ਹੀ ਬੁੱਝ।
ਕੀ ਨਾਮ ਕੀ ਹੈ ਵੀਰੇ ਆਪਣਾ?
ਵੀ ਦੇਸ ਰਾਜ ਹੈ ਜੀ।
ਅੱਛਾ, ਕਿਵੇਂ ਅੱਗ ਕਿਵੇਂ ਲੱਗੀ ਹੈਗੀ?
ਅੱਗ ਹੀ ਸ਼ਾਰਟ ਸਰਕਟ ਹੋਇਆ ਜੀ।
ਇਹ ਤੁਹਾਡਾ ਗੋਡਾਊਨ ਆ?
ਹਾਂ ਜੀ, ਮੇਰੇ ਚਾਚਾ ਜੀ ਦਾ ਕ- ਸਾਂਝੇ 'ਚ ਹੈ ਜੀ ਸਾਡਾ ਜੀ।
ਅੱਛਾ, ਸ਼ਾਰਟ ਸਰਕਟ ਤਾਰਾਂ ਦਾ ਹੈ?
ਹਾਂਜੀ ਸਰ।
ਅੱਛਾ, ਫਾਇਰ ਬ੍ਰਿਗੇਡ ਨੂੰ ਕਿਸੇ ਨੇ ਫੋਨ ਕੀਤਾ?
ਕੀਤਾ ਸਰ, ਅੱਧਾ ਘੰਟਾ ਹੋ ਗਿਆ, ਹਲੇ ਤੱਕ ਕੋਈ ਆਇਆ ਨਹੀਂ ਹੈ ਜੀ।
ਅੱਛਾ, ਹੋਇਆ ਸ਼ਾਰਟ ਸਰਕਟ ਕਾਰਨ ਹੀ ਆ?
ਹਾਂਜੀ, ਸ਼ਾਰਟ ਸਰਕਟ ਕਾਰਨ ਹੋਏ, ਉੱਥੇ ਤਾਰ ਜਾ ਰਹੀ ਹੈ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਨੁਕਸਾਨ ਹੋ ਗਿਆ ਸਰ।
ਚਾਰ ਪੰਜ ਲੱਖ ਦਾ ਹੋ ਗਿਆ ਜੀ, ਸਾਰੇ ਕਬਾੜਾ ਹੀ ਪਿਆ ਸਾਰਾ ਤੇ ਲੋਟ ਵਿੱਚੇ ਉਹ ਮਾਲ ਦੂਜਾ ਪਿਆ ਵਿੱਚ।
ਕਾਹਦੇ ਨਾਲ ਪਿੱਛੇ ਲ- ਲੱਗੀ ਅੱਗ?
ਇਹ ਬਿਜਲੀ ਦੀ ਤਾਰ ਨਾਲ ਲੱਗੀ ਹੈ, ਸ਼ਾਰਟ ਸਰਕਟ ਹੋਇਆ ਜੀ ਕੋਈ।
ਸਭ ਤੋਂ ਪਹਿਲਾਂ ਕਿਹਨੂੰ ਪਤਾ ਚੱਲਿਆ ਜੋ ਅੱਗ ਲੱਗਣ ਦਾ?
ਸਭ ਤੋਂ ਪਹਿਲਾਂ ਸਾਨੂੰ ਜੀ ਲੋਕਾਂ ਨੇ ਦੱਸਿਆ ਜੀ। ਅੱਜ ਅਸੀਂ ਦੁਕਾਨ ਬੰਦ ਸੀ, ਅਸੀਂ ਤਾਂ ਫਿਰ ਆਏ ਆ ਜੀ ਸਾਰੇ ਭੱਜੇ ਹੋਏ।
ਦੁਕਾਨ ਕਈ ਦਿਨਾਂ ਦੀ ਬੰਦ, ਕੀ ਗੱਲ ਸੀ?
ਦੁਕਾਨ ਤਾਂ ਬੰਦ ਨਹੀਂ ਸੀ ਇਹ ਹੁਣ, ਮਤਲਬ ਪੰਜ ਮਿੰਟ, ਇਹ ਮਤਲਬ ਦਸ ਕੁ ਮਿੰਟ ਹੋਏ।
ਦਿਖਾ ਸਕਦੇ ਹੋ ਤੁਸੀਂ ਫਾਇਰ ਬ੍ਰਿਗੇਡ ਨੂੰ ਕਿਹਨੇ ਫੋਨ ਕੀਤਾਗਾ, ਕਿਹੜੇ ਨੰਬਰ ਤੇ ਕੀਤਾਗਾ, ਕਿੰਨਾ ਟਾਈਮ ਪਹਿਲਾਂ, ਦਿਖਾ ਸਕਿਓ?
ਆ ਸਰ, ਇੱਕ ਤਾਂ ਇੱਕ ਸੌ ਬਾਰਾਂ ਤੇ ਕੀਤਾ ਜੀ, ਪੁਲਿਸ ਲਾਈਨ ਐਮਰਜੈਂਸੀ ਤੇ ਵੀ ਕੀਤਾ ਜੀ ਸਾਨੇ ਜੀ।
ਹਜੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ?
ਕੋਈ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚਿਆ ਜੀ ਹਾਲੇ।